ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਹੁ ਸਾਸਤਰ ਬਹੁ ਸਿਮਰਤੀ, ਪੇਖੇ ਸਰਬ ਡਡੋਲ। ਵਾਹਿਗੁਰੂ ਸਾਹਿਬ ਜੀ ਅੱਜ ਸਵਾਲ ਕਰ ਰਹੇ ਨੇ ਬਹਾਉਦੀਨ। ਸਵਾਲ ਕਰਦੇ ਨੇ ਬਹਾਉਦੀਨ ਸੂਰਾ। ਆਖੇ ਪੀਰ ਬਹਾਉਦੀਨ, ਨਾਨਕ ਸੱਚ ਅਲਾਏ। ਖਤਰਾ ਰਹਿੰਦਾ ਰਾਤ ਦਿਨ, ਕਰ ਮਸਲਾ ਸੱਚ ਸੁਣਾਏ। ਕੌਣ ਨਬੂਦ ਜਹਾਨ ਵਿੱਚ, ਹਾਇਲ ਕਾਇਮ ਕੌਣ? ਜੋ ਇਹ ਹਕੀਕਤ ਦੱਸ ਦੇ, ਹਉ ਸੁਣ ਰਾਉ ਤੌਣ। ਇਹ ਹਕੀਕਤ ਹੱਕ ਦੀ ਦੇਵੇ ਸਭ ਸੁਝਾਓ। ਨਾਨਕ ਮੂਲ ਨ ਦਿਸਨੀ, ਸਭ ਕੁਦਰਤ ਪਰਮ ਭਲਾਈ। ਕਾਇਮ ਦਾਇਮ ਕੌਣ, ਇਬਾਦਤੀ ਹੋਵੇ ਜੁੱਸਾ ਪਾਉਣ। ਹਮਰੀ ਦਾਤ ਸਦਾ ਸੱਚ, ਖਬਰ ਸੁਣਾਈਏ ਜਾਣ। ਗੁਰੂ ਨਾਨਕ ਸਾਹਿਬ ਸਵਾਲ ਦਿੰਦੇ ਨੇ, ਬਹਾਉਦੀਨ ਸੂਰਾ ਕੀ ਕਹਿੰਦਾ ਹੈ? ਕਹਿੰਦੇ ਸੱਚ ਦੀ ਗੱਲ ਸੁਣਾਓ। ਹਰ ਵੇਲੇ ਖਤਰਾ ਲੱਗਾ ਰਹਿੰਦਾ ਹੈ ਮੌਤ ਦਾ, ਰਾਤ ਦਿਨ। ਕਹਿੰਦੇ ਸੱਚ ਦੀ ਗੱਲ ਸੁਣਾਓ, ਸੱਚ ਕੀ ਹੈ? ਸਾਹਿਬ ਫਰਮਾਨ ਕਰਦੇ ਨੇ, ਸੁਣੋ ਪੀਰ ਬਹਾਉਦੀਨ, ਆਖੀ ਨਾਨਕ ਸ਼ਾਹ, ਰੱਖਿਆ ਸਿਰ ਪੁਸ਼ੰਦੜਾ, ਸੁਨਿਸ ਚਰਸਨ। ਜੁੱਸੇ ਨਾ ਬੂੰਦ ਜਹਾਨ ਵਿੱਚ, ਹਾਇਲ ਕਾਇਮ ਰਹੂ ਰੂਹ ਛੱਡੇ ਜਬ ਜੁੱਸਿਆ, ਮਿਟੇ ਆਵਾਜ਼ਾਂ ਰੋਇ। ਦੋਏ ਨਾਬੂਦ ਜਹਾਨ ਵਿੱਚ, ਜਾਹਿਲ ਜਾਹਿਲ ਕਾਇਮ ਦੋਏ। ਜੋ ਕਰਨ ਇਬਾਦਤ ਬੰਦਗੀ, ਸੱਚ ਖਬਰ ਵਰਤਾਵਨ ਸੋਏ। ਜੁੱਸੇ ਬਾਝ ਨ ਰੂਹ ਹੈ, ਰੂਹ ਬਾਝ ਨ ਜੁੱਸਾ ਹੋਏ। ਨਾਨਕ ਲੇਖੇ ਮੰਗੀਏ, ਰੋਂਦੇ ਡਿਠੇ ਦੋਇ। ਮਿਲਣ ਸਜਾਈ ਜੁੱਸਿਆ, ਰੂਹ ਪੁਕਾਰਨ ਹਾਏ। ਨੇਕੀ ਬਦੀ ਵਿਚਾਰ ਕੇ, ਮਿਲੇ ਸਜਾਇ ਸਜਾਇ। ਕਹਿੰਦੇ, ਜਿਹੜੇ ਸੰਸਾਰ ਤੋਂ ਭਗਤੀ ਕਰਕੇ ਜਾਂਦੇ ਨੇ, ਨਾਮ ਜਪ ਕੇ ਜਾਂਦੇ ਨੇ, ਪਰਮੇਸ਼ਰ ਦਾ, ਖੁਦਾਏ ਦਾ ਨਾਮ ਜਪ ਕੇ ਜਾਂਦੇ ਨੇ, ਇਹ ਸੱਚ ਹੈ, ਉਹ ਰੂਹਾਂ ਉਸ ਪਰਮੇਸ਼ਰ ਦੇ ਦਵਾਰ ਵਿੱਚ ਪਹੁੰਚ ਜਾਂਦੀਆਂ ਹਨ। ਜਿਹੜੇ ਨਹੀਂ ਜਪਦੇ, ਉਹਨਾਂ ਦੇ ਫਿਰ ਹਾਲ ਕੀ ਹੁੰਦੇ ਨੇ? 84 ਲੱਖ ਜੋਨੀ ਵਿੱਚ ਪੈ ਜਾਂਦੇ ਨੇ। ਮਹਾਰਾਜ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਉਹ ਜਿਹਨਾਂ ਨੇ ਬੰਦਗੀ ਕੀਤੀ, ਨਾਮ ਜਪੇ ਨੇ ਨਾ, ਜਿਨ੍ਹਾਂ ਨੇ ਕੇਵਲ ਨਾਮ, ਉਹ ਫਿਰ ਇਸ ਸੰਸਾਰ ਤੋਂ ਸੁਰਖਰੂ ਹੋ ਕੇ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਂਦੇ ਨੇ, ਆਵਾਗੌਣ ਦੇ ਚੱਕਰਾਂ ਤੋਂ ਬਚ ਜਾਂਦੇ ਨੇ। ਦੂਜਿਆਂ ਨੂੰ ਤੇ ਫਿਰ ਸਜ਼ਾਵਾਂ ਮਿਲਦੀਆਂ। ਆਪੇ ਰੂਹ ਕਹਾਇਦਾ, ਆਪੇ ਜੁੱਸਾ ਹੋਏ। ਇਹ ਤਮਾਸ਼ਾ ਵੇਖ ਕੇ ਨਾਨਕ ਦਿੱਤਾ ਰੋਇ। ਰੋਏ ਨਾ ਕੋਈ ਆਇਆ, ਹੱਸ ਨ ਚੱਲਿਆ ਕੋਏ। ਅੱਗਾ ਪਿੱਛਾ ਸੋਧ ਕੇ ਨਾਨਕ ਰਹਿਆ ਖਲੋਏ।
ਸਵਾਲ ਫਿਰ ਕਰਦਾ ਪੀਰ ਬਹਾਉਦੀਨ ਸੂਰਾ। ਆਖੇ ਪੀਰ ਬਹਾਉਦੀਨ, ਸੁਨਹੁ ਨਾਨਕ ਸ਼ਾਹ, ਏਕ ਖੁਦਾਏ ਰਸੂਲ ਹੈ, ਕਉ ਦੁਨੀਆ ਬਹੁਤੇ ਰਾਹ। ਮਾਲੂਮ ਕਛ ਨ ਹੋਵੇ, ਬਾਣੀ ਕੀ ਬਲਾਏ। ਰਾਹ ਸਚਾਵਾ ਛੱਡ ਕੇ ਬਹੁ ਹੋਈ ਗੁੰਮਰਾਹੇ। ਕਹਿੰਦੇ ਸੱਚ ਦਾ ਨਾਂ ਰਾਹ ਛੱਡ ਕੇ ਕਈ ਲੋਕ ਗੁੰਮਰਾਹ ਹੋਏ। ਮਾਤਾ ਦੇ ਗਰਭ ਵਿੱਚ ਜਦੋਂ ਸੀ, ਉਸ ਵੇਲੇ ਸਵਾਸ ਸਵਾਸ ਕਹਿੰਦਾ ਸੀ, ਮਹਾਰਾਜ, ਮੈਨੂੰ ਕੁੰਭੀ ਨਰਕ ਹੈ। ਮਾਤਾ ਦਾ ਗਰਭ ਕੁੰਭੀ ਨਰਕ ਵਿੱਚ ਪੁੱਠਾ ਲਟਕਿਆ ਹੋਇਆ ਸੀ ਤੇ ਉੱਥੇ ਪਰਮੇਸ਼ਰ ਨੂੰ ਯਾਦ ਕਰਦਾ ਸੀ। ਇਤਨੀ ਦ੍ਰਿੜ ਭਗਤੀ ਕੀਤੀ, ਪਰਮੇਸ਼ਰ ਦੇ ਦੀਦਾਰ ਹੋਏ ਉੱਥੇ। ਪਰਮੇਸ਼ਰ ਨਾਲ ਮੁਲਾਕਾਤਾਂ ਹੋਈਆਂ, ਮੁਲਾਕਾਤਾਂ ਤੋਂ ਬਾਅਦ ਬਚਨ ਵਿਲਾਸ ਹੋਏ ਗਰਭ ਦੇ ਵਿੱਚ। ਤੇ ਮਹਾਰਾਜ ਕਹਿੰਦੇ, ਦੱਸ ਕੀ ਚਾਹੁੰਦਾ? ਉਲਟਾ ਲਟਕਿਆ ਸੀ, ਭਗਤੀ ਕਰਦਾ ਸੀ। ਪਰਮੇਸ਼ਰ ਵਾਹਿਗੁਰੂ ਜੀ ਕਹਿੰਦੇ, ਦੱਸ ਭਈ, ਕੀ ਚਾਹੁੰਦਾ ਹੈ, ਕੀ ਮੰਗਦਾ ਹੈ? ਤੇਰੀ ਭਗਤੀ ਪ੍ਰਵਾਨ ਹੈ। ਕਿਉਂਕਿ 9 ਮਹੀਨੇ 9 ਯੁੱਗਾਂ ਦੇ ਬਰਾਬਰ ਹੁੰਦੇ। ਨਰਕ ਦੇ ਵਿੱਚ ਜਿਹੜਾ ਟੰਗਿਆ ਨਾ, ਉਹਨੂੰ ਪਤਾ ਵੀ ਉੱਥੇ ਕੀ ਹੁੰਦਾ ਹੈ। ਸਾਰਾ ਮਲ ਮੂਤਰ, ਸ਼ੋ ਗੰਦ ਸਾਰਾ ਉਹਦੇ ਉੱਪਰ ਹੀ ਜਾਂਦਾ ਹੈ। ਅਰਦਾਸਾਂ ਕਰਦਾ ਹੈ, ਬੇਨਤੀਆਂ ਕਰਦਾ ਹੈ, ਮਹਾਰਾਜ, ਮੈਨੂੰ ਇਸ ਨਰਕ ਚੋਂ ਕੱਢੋ, ਮੈਂ ਹਮੇਸ਼ਾ ਆਪ ਜੀ ਨੂੰ ਯਾਦ ਰੱਖੂੰਗਾ। ਤੇ ਕਹਿੰਦੇ ਸਵਾਸ ਸਵਾਸ ਦਾ ਇਹ ਵਾਅਦਾ ਕਰਕੇ ਆਇਆ ਸੀ, ਹੁਣ ਆ ਕੇ ਇੱਕ ਸਵਾਸ ਵੀ ਇਹਨੂੰ ਯਾਦ ਨਹੀਂ ਕਰਦਾ। ਕੀ ਕਹਿੰਦੇ ਨੇ, ਆਓ ਸੁਣੀਏ। ਏਕ ਖੁਦਾਏ ਰਸੂਲ ਹੈ, ਕੋ ਦੁਨੀਆ, ਕਹਿੰਦੇ ਬੜੇ ਰਾਹ ਬਣਾ ਲਏ ਨੇ ਆ ਕੇ, ਮਨ ਮਰਜ਼ੀਆਂ ਕਰਨ ਲੱਗ ਪਿਆ, ਆਪਣੀਆਂ ਮਰਜ਼ੀਆਂ ਨਾਲ ਹੀ ਧਰਮ ਬਣਾ ਲਏ ਨੇ, ਕੱਟੜਵਾਦ ਹੋ ਗਿਆ, ਗਰੀਬਾਂ ਨੂੰ ਮਾਰਨ ਲੱਗ ਪਿਆ। ਇਹ ਸਭ ਰਾਹ ਇਸ ਨੇ ਚੁਣ ਲਏ। ਜਿਹਨੂੰ ਕੋਈ ਕਮਾਨ ਮਿਲ ਜਾਂਦੀ ਹੈ, ਉੱਥੇ ਬੈਠ ਕੇ ਫਿਰ ਉਹ ਘਾਣ ਕਰਦਾ ਹੈ ਗਰੀਬਾਂ ਦਾ। ਹਿੰਦੂ ਖਾਨ ਦਰੋਗ ਕਹੈ, ਤਿਨਾ ਹੋਸੀ ਕੀ ਹਵਾਲ। ਦੋਵੇਂ ਭੁੱਲੇ ਰਾਹ ਤੇ ਸੱਚ ਨਾ ਕਹਿੰਦੇ ਦੋਨੇ ਭੁੱਲ ਗਏ। ਸੱਚ ਨਾ ਜਾਣੇ, ਸੱਚ ਨੂੰ ਦੋਨੇ ਮੂਲੋਂ ਹੀ ਭੁੱਲ ਗਏ ਸੱਚ ਨੂੰ, ਵੀ ਅਸੀਂ ਕੀ ਕੁਛ ਉੱਥੇ ਵਾਅਦੇ ਕਰਕੇ ਆਏ ਸੀ, ਹੁਣ ਅਸੀਂ ਕੀ ਕਰਦੇ ਹਾਂ। ਕਹਿੰਦੇ ਸਭ ਕੁਛ ਭੁੱਲ ਗਏ, ਦੋਵੇਂ ਭੁੱਲੇ ਰਾਹ ਤੇ, ਸੱਚ ਨੂੰ ਭੁੱਲੇ ਗਏ। ਤੇ ਕੀ ਕਹਿੰਦੇ ਨੇ? ਮਾਲ ਬਿਗਾਨਾ ਖਸ ਜਾਂ ਖਸ ਖਾਣ, ਕਰ ਕਸਮਾਂ ਰਾਮ ਰਸੂਲ। ਦਰਗਹਿ ਇਨ੍ਹਾਂ ਕੀ ਹੋਏ ਹਾਲ ਹੋਏ, ਦਰਗਹਿ ਇਹਨਾਂ ਦਾ ਕੀ ਹਾਲ ਹੁੰਦਾ ਹੈ। ਸਬਦੀ ਖਬਰ ਬਤਾਈ। ਪੀਰ ਕਹੈ ਸੁਣ ਨਾਨਕਾ, ਖਤਰਾ ਮੁਕੇ ਚੁਕਾਏ। ਪੀਰ ਕਹਿੰਦਾ ਇਹ ਖਤਰੇ ਮੁੱਕ ਜਾਣ, ਐਸਾ ਕੋਈ ਰਸਤਾ ਦੱਸੋ। ਤੇ ਨਾਨਕ ਸਾਹਿਬ ਪ੍ਰਮਾਣ ਕਰਦੇ ਕੀ ਕਹਿ ਰਹੇ ਨੇ, ਆਓ ਸੁਣੋ। ਸੁਣੋ ਪੀਰ ਮਹਾ ਬੁਹਾਉਦੀਨ, ਆਖੀ ਨਾਨਕ ਸ਼ਾਹ। ਲੱਭੇ ਕਾਰਨ ਪੀਰ ਜੀ, ਦੁਨੀਆ ਬਹੁਤੇ ਰਾਹ। ਕਾਰਨ ਕੱਪੜੇ ਤਾਮ ਤੇ, ਬਹੁਤ ਨਕੋ ਹੋਈ ਗੁੰਮਰਾਹ।
No, I thought Netflix one week already, they have already.
ਖਾਣ ਕਸੀਸਾਂ ਇਹ ਭਾਂਤ, ਜਿਉ ਸਿਰ ਥੀ ਅੱਖ ਪਾਹ। ਚੁਣ ਆਂਦੀ ਬਣਵਾੜੀਓ, ਚੁਖ ਚੁਖ ਲਈ ਖੁਦਾ। ਕੂਕੇ ਕਪਾਹ ਨਿਮਾਨੜੀ, ਖੁਸਦੀ ਕਰੇ ਕਹਾਏ। ਪਹਿਲਾਂ ਝੰਬੇ ਝਾੜੀਐ, ਮੰਜੇ ਉੱਤੇ ਘੱਤ। ਕੂਕ ਨਾ ਕਪਾਹਨੜੀ, ਦੁਨੀਆ ਨ ਆਵੇ ਵਤ। ਫਿਰ ਮੂੰਹ ਦਿੱਤੀ ਵੇਲੜੇ, ਖਾਵੇ ਸਕਤੀ ਭੀੜ। ਕਿਤੇ ਕਾਰਨ ਮਾਰੀਏ, ਕਿਸੇ ਆਗੇ ਕੂਕ ਪੀੜ। ਫਿਰ ਖੜ ਸੌਂਪੀ ਪੇਵੀਆਂ, ਕੱਤਣ ਨਾੜੀ ਬੰਦ। ਚੁੱਕ ਚੁੱਕ ਹੋਏ ਪਿੰਜੜੀ ਦੜੀ, ਪਿੰਜੀਦੜੀ, ਕਾਰਨ ਕਰਨ ਕੰਦ। ਫਿਰ ਸੌਂਪੀ ਚੂੜੇ ਵਾਲੀਆਂ, ਕਤਨ ਬਾਹਾਂ ਉਲਾਰ। ਕੂਕੇ ਇਹ ਕਪਾਹੜੀ, ਇਉ ਕਿਤ ਆਈ ਸੰਸਾਰ। ਫਿਰ ਸੌਂਪੀ ਜੋਲਾਹਿਆਂ, ਤਾਣੀ ਤਣਕੇ ਠੋਕ, ਛਿਕ ਛਿਕ ਦੇਣ ਮਲੋ ਮਰੋੜੀਆਂ। ਅੰਧਾ ਗਰਭੇ ਲੋਕ ਫਿਰ ਸੌਂਪੀ ਜੋ ਧੋਬੀਆਂ, ਸਿਰੋਂ ਨਿਸ਼ਾਨੀ ਪਾਏ। ਤਲੇ ਤਲੇਰਨ ਸਿਰ ਚੁਗਲੀ, ਤਲੇ ਤਲੇਰਨ ਸਿਰ ਮੁਗਲੀ। ਗੁੱਟਨ ਦੇ ਦੇ ਤਾਏ ਫਿਰ ਸੌਂਪੀ ਤਿਨਾ ਦਰਜੀਆਂ, ਜਿਉ ਜਿਉ ਖਸਮ ਕਹਨ ਪਹਿਣ ਕੱਪੜੇ ਵੰਸ ਭਾਵਦਾ, ਜਿਤ ਪੈਧੇ ਸੋਏ ਵੰਜ। ਨਾ ਕੋ ਹੱਸੇ ਹੜਹੜਾਏ, ਨਾ ਕੋ ਕਰੋ ਜੋਗ। ਇਹ ਸਿਰ ਥੀ ਕਪਾਇ ਦੇ, ਇਹਨਾਂ ਜੰਤ ਸਿਰ ਕੀ ਹੋ, ਇਹਨਾਂ ਜੰਤਾਂ ਕੀ ਸਿਰ ਹੋਗ। ਸੋ ਮਹਾਰਾਜ ਫਰਮਾਉਂਦੇ ਹਨ, ਕਹਿੰਦੇ, ਬਹਾਬੁਦੀਨ ਸੁਣ, ਬਹਾਬੁਦੀਨ ਜੀ ਸੁਣੋ, ਇਹ ਜਿਹੜਾ ਹੈ ਕੂਕ ਕੁਪਾਹੜੀ ਇਉਂ ਕਿਤ ਆਈ ਸੰਸਾਰ। ਇਹਨੇ ਬੜੇ ਰੋਣਾ ਕੁਰਲਾਣਾ, ਨਰਕ ਕੁੰਡ 'ਚ ਟੰਗਿਆ ਹੋਇਆ ਸੀ। ਉੱਥੇ ਬੇਨਤੀਆਂ ਕਰਕੇ ਇਹ ਸੰਸਾਰ ਲੋਕ ਵਿੱਚ ਆਇਆ। ਹੁਣ ਇਹ ਜਦੋਂ ਪੈਦਾ ਹੋਇਆ, ਮਾਵਾਂ ਮਾਂ ਮਾਂ, ਪਿਤਾ ਪਿਤਾ, ਫਿਰ ਖੇਡਾਂ ਮਿਲੀਆਂ ਖੇਡਣ ਨੂੰ, ਨਾਮ ਭੁੱਲ ਗਿਆ, ਬੰਦਗੀ ਭੁੱਲ ਗਿਆ, ਖੇਡਾਂ ਵਿੱਚ ਲੱਗ ਗਿਆ। ਮਹਾਰਾਜ ਕੀ ਕਹਿੰਦੇ ਨੇ? ਦੇਨਹਾਰ ਪ੍ਰਭ ਛੋਡ ਕੇ ਲਾਗੇ ਆਨ ਸੁਆਇ, ਨਾਨਕ ਕਹੂ ਨ ਸਿਝਈ ਬਿਨ ਨਾਵੈ ਪਤ ਜਾਇ। ਕਹਿੰਦੇ ਉਹ ਦੇਣ ਵਾਲੇ ਨੂੰ ਭੁੱਲ ਗਿਆ ਜਿਹਨੇ ਜ਼ਿੰਦਗੀ ਦਿੱਤੀ ਹੈ, ਜੀਵਨ ਦਾਤਾ ਦਿੱਤਾ, ਭਈ ਪ੍ਰਾਪਤ ਮਾਨੁਖ ਦੇਹੁਰੀ, ਮਨੁੱਖਾ ਦੇਹੀ ਜਿਹਨੇ ਦਿੱਤੀ, ਉਹਨੂੰ ਭੁੱਲ ਗਿਆ। ਜਿਹੜਾ ਸੰਸਾਰ ਚ ਲਿਆਇਆ ਭੁੱਲ ਗਿਆ। ਉੱਥੇ ਵਾਅਦਾ ਕਰਕੇ ਆਇਆ ਸੀ, ਸਵਾਸ ਸਵਾਸ ਜਪੂੰਗਾ ਤੇਰਾ ਨਾਮ, ਇੱਕ ਛਿਨ ਵੀ ਤੈਨੂੰ ਨਹੀਂ ਭੁੱਲਦਾ ਮੈਂ। ਇੱਥੇ ਆ ਕੇ ਮੁੱਕਰ ਗਿਆ। ਨਾਮ ਜਪਿਆ ਨਹੀਂ, ਬੰਦਗੀ ਕੀਤੀ ਨਹੀਂ, ਦਿੱਤੇ ਹੋਏ ਜੋ ਖੇਲ ਤਮਾਸ਼ੇ 'ਚ ਖੇਡਣ ਵਾਸਤੇ ਵਸੂਆਂ ਦਿੱਤੀਆਂ, ਭਾਵ ਬਚਪਨ 'ਚ ਖਿਲੌਣੇ ਦਿੱਤੇ, ਫਿਰ ਤੁਰਿਆ, ਫਿਰ ਸੋਹਣਾ ਸੋਹਣਾ ਜੋਬਨ ਦੱਸਿਆ, ਉਪਰੰਤ ਫਿਰ ਸੋਹਣੇ ਸੋਹਣੇ ਕਾਰੋਬਾਰ ਦੱਸੇ, ਉਹਨਾਂ ਵਿੱਚ ਐਸਾ ਗੁੰਮ ਹੋ ਗਿਆ, ਐਸਾ ਅਲੋਪ ਹੋ ਗਿਆ ਕਿ ਇਹਨੂੰ ਉਸ ਪਰਮੇਸ਼ਰ ਦਾ ਰਸਤਾ ਭੁੱਲ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਯਾਦ ਰੱਖਣਾ ਅਸੀਂ ਕੌਣ ਹਾਂ, ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ। ਜਿਹੜਾ ਇਸ ਚੀਜ਼ ਨੂੰ ਯਾਦ ਰੱਖਦਾ ਨਾ, ਰੱਬ ਕਦੀ ਉਹਨੂੰ ਭੁੱਲਦਾ ਨਹੀਂ, ਰੱਬ ਕਦੀ ਉਹਨੂੰ ਭੁਲਾਉਂਦਾ ਨਹੀਂ ਹੈ। ਅੰਗ ਸੰਗ ਆਪ ਦੇ ਸੰਗ ਰਹੇਗਾ। ਗੁਰੂ ਨਾਨਕ ਸਾਹਿਬ ਮੇਰਾ ਪਿਤਾ ਹਮੇਸ਼ਾ ਆਪ ਜੀ ਦੇ ਸਾਥ ਰਹੇਗਾ ਔਰ ਆਪ ਜੀ ਨੂੰ ਮਾਰਗਦਰਸ਼ਨ ਕਰਾਏਗਾ, ਆਪ ਦੇ ਨਿੰਦਕਾਂ ਦੁਸ਼ਟਾਂ ਨੂੰ ਮਾਰ ਮਚਾਏਗਾ, ਆਪ ਨੂੰ ਸੱਚੇ ਰਾਹ ਮਾਰਗ ਤੇ ਤੋਰੇਗਾ। ਸੋ ਅੱਜ ਦੀ ਕਥਾ ਇੱਥੇ ਹੀ ਸਮਾਪਤੀ ਹੈ। ਮੇਰੇ ਸਤਿਗੁਰੂ ਦੀਨ ਦਿਆਲ ਕਿਰਪਾ ਕਰਨ, ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਦੇ ਸਭੇ ਕਾਰਜ ਸਵਾਰਨ। ਆਪ ਦਾ ਵੀ ਫਰਜ਼ ਹੈ ਬਾਣੀ ਦੇ ਨਾਲ ਜੁੜੀਏ, ਬਾਣੇ ਨਾਲ ਜੁੜੀਏ, ਪਰਮੇਸ਼ਰ ਦੇ ਰਾਹ ਤੇ ਤੁਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।